ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਪਹੁੰਚੇ ਹਾਂ ਬਠਿੰਡੇ, ਬਠਿੰਡੇ ਐਨ ਐਫ ਐਲ ਦੇ ਨਾਲ ਆਦਰਸ਼ ਨਗਰ, ਗੋਨਿਆਣਾ ਰੋਡ, ਗਲੀ ਨੰਬਰ ਇੱਕ ਦੇ ਵਿੱਚ ਸ਼ਾਪ ਹੈ ਜੀ ਕੱਪੜੇ ਦੀ। ਉੱਥੇ ਬਹੁਤ ਸਸਤੇ ਸੂਟ ਮਿਲਦੇ ਨੇ ਜੀ, ਵਧੀਆ ਵੈਰਾਈਟੀ, ਕੁਆਲਿਟੀ ਬਹੁਤ ਵਧੀਆ ਮਿਲਦੀ ਹੈ, ਬਾਜ਼ਾਰ ਨਾਲੋਂ ਬਹੁਤ ਫਰਕ ਹੈ ਜੀ ਰੇਟ ਦਾ। ਤੇ ਅੱਜ ਆਪਾਂ ਮਿਲਦੇ ਹਾਂ ਉਹ ਵੀਰੇ ਦੇ ਨਾਲ। ਆਪਾਂ ਜੀ ਉਸ ਸ਼ਾਪ ਦੇ ਉੱਪਰ ਪਹੁੰਚ ਚੁੱਕੇ ਹਾਂ, ਇੱਕ ਨੰਬਰ ਗਲੀ, ਆਦਰਸ਼ ਨਗਰ। ਤੁਸੀਂ ਸ਼ਾਪ ਦਾ ਸਾਰਾ ਐਡਰੈਸ ਵੀ ਦੇਖ ਸਕਦੇ ਹੋ, Panipat handloom and cloth house markets ਵਿੱਚ ਲੇਡੀਜ਼। ਹੋਰ ਸ਼ੁਭਮ ਰਾਜੇ, ਕਿਵੇਂ ਹੋ? ਠੀਕ ਠਾਕ?
ਵਧੀਆ ਜੀ, ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ,
ਹੋਰ ਰਾਜੇ, ਅਸੀਂ ਅੱਜ ਆਖਿਆ ਵੀ ਅੱਜ ਤੁਹਾਡੀ ਦੁਕਾਨ ਦਾ ਰਿਵਿਊ ਦੇ ਦਈਏ ਭਾਈ, ਤੇ ਤੁਸੀਂ ਸਾਨੂੰ ਦੱਸੋ ਵੀ ਤੁਹਾਡੇ ਕੋਲੇ ਕਿਹੜੇ ਕਿਹੜੇ ਮਤਲਬ ਕਿ ਸੂਟ ਮਿਲਦੇ ਆ ਕੁਆਲਿਟੀ ਦੇ ਵਿੱਚ।
ਕੋਈ ਗੱਲ ਨਹੀਂ, ਬਹੁਤ ਵਧੀਆ।
ਤੁਸੀਂ ਵਿਆਹਾਂ ਸ਼ਾਦੀਆਂ ਵਾਲੇ ਵੀ ਰੱਖਦੇ ਹੋ ਵੀ ਜਾਂ ਕਾਟਨ ਦੇ ਵਿੱਚ, ਕਿਹੜੇ ਕੱਪੜੇ ਦੇ ਵਿੱਚ ਰੱਖਦੇ ਹੋ?
ਆਪਣੇ ਕੋਲ ਹਾਂਜੀ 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 ਸਾਰਾ ਕੋਟਨ ਕੈਮਰਿਕ ਮਿਲ ਜੂਗਾ ਆਪਣੇ ਕੋਲ, ਰਾਮ ਟੈਕਸ, ਏਕੇ ਟੈਕਸ ਜੀ।
ਅੱਛਾ,
ਹਾਂਜੀ, ਉਸ ਤੋਂ ਬਾਅਦ ਪੰਜਾਬੀ ਕੋਟਨ ਦੁਪੱਟਾ, ਪਿਓਰ ਦੁਪੱਟਾ, ਮਸ਼ਲੀਨ ਦੁਪੱਟਾ, ਹਰ ਟਾਈਪ ਦਾ ਸੂਟ ਮਿਲ ਜਾਏਗਾ।
ਬਾਜ਼ਾਰ ਨਾਲੋਂ ਘੱਟ ਰੇਟ ਤੇ ਦਿੰਦੇ ਹੋ ਕਿ ਵੀ ਜਾਂ ਉਹੀ ਰੇਟ ਮਿਲੂਗਾ ਸਾਨੂੰ?
ਹਾਂਜੀ ਹਾਂਜੀ, ਆਹ ਜਿਹੜਾ ਮਰਜ਼ੀ ਲੈ ਲਓ ਜੀ, ਹਜ਼ਾਰ ਰੁਪਏ ਦੇ ਤਿੰਨ। ਵੈਸੇ ਆਪਾਂ ਸਾਢੇ ਚਾਰ ਸੌ ਰੁਪਏ ਦਾ ਸੇਲ ਕਰਦੇ ਹਾਂ।
ਹਜ਼ਾਰ ਰੁਪਏ ਦੇ ਤਿੰਨ ਨੇ ਜੀ ਇਹ?
ਹਾਂਜੀ, ਜਿਹੜਾ ਮਰਜ਼ੀ ਕੈਮਰਿਕ ਦਾ ਜੀ, ਜਿੰਨੇ ਵੀ ਲੱਗੇ ਹੋਏ ਨਾ ਪ੍ਰਿੰਟ ਸਾਰੇ ਜੀ।
ਅੱਛਾ, ਠੀਕ ਹੈ ਜੀ। ਅੱਛਾ ਜੀ, ਤੁਸੀਂ ਦੇਖ ਸਕਦੇ ਹੋ ਜੀ, ਆਹ ਸੂਟ ਹਜ਼ਾਰ ਰੁਪਏ ਦੇ ਤਿੰਨ ਨੇ ਸਾਰੇ, ਕੈਮਰਿਕ ਕਾਟਨ ਦੇ ਵਿੱਚ ਨੇ।
ਹਾਂਜੀ, ਸਾਰੇ ਏਕੇ ਟੈਕਸ ਦੇ ਤਿੰਨ, ਹਾਂਜੀ, ਜਿਹੜਾ ਮਰਜ਼ੀ ਲੈ ਲਓ ਜੀ। ਹਾਂਜੀ, ਵੈਸੇ ਆਪਾਂ ਸਾਢੇ ਚਾਰ ਸੌ ਸੇਲ ਕਰਦੇ ਹਾਂ।
ਇੱਥੇ ਜ਼ਰੂਰ ਆ ਕੇ ਮਤਲਬ ਕਿ ਆਦਰਸ਼ ਨਗਰ ਗਲੀ ਨੰਬਰ ਇੱਕ ਦੇ ਵਿੱਚ ਤੁਸੀਂ ਆ ਕੇ ਜ਼ਰੂਰ ਇਹ ਕੱਪੜੇ ਲੈ ਸਕਦੇ ਹੋ।
ਇੱਕ
ਬਾਕੀ ਇਹਨਾਂ ਦਾ ਜਿਹੜਾ ਐਡਰੈਸ ਹੈ ਉਹ ਅਸੀਂ ਵਿੱਚ ਮੈਂਸ਼ਨ ਕਰ ਦਿਆਂਗੇ ਜੀ।
ਉਹ ਬਾਅਦ ਆ ਜਾਓ।
ਤੇ ਬਾਕੀ ਇਸ ਸ਼ਾਪ ਦੇ ਉੱਤੇ ਜੀ ਲਾਈਨਿੰਗ ਵਗੈਰਾ ਵੀ ਨੇ,
ਲਾਈਨਿੰਗ ਜਿਹੜੀ ਮਰਜ਼ੀ ਲੈ ਲਓ ਜੀ, ਫੁੱਲ ਵੈਲ ਪੰਜਾਹ ਰੁਪਏ ਮੀਟਰ ਜੀ।
ਲਾਈਨਿੰਗ ਵੀ ਹੈਗੀ ਤੇ ਪੱਗਾਂ ਵੀ ਨੇ ਜੀ, ਜਿਹੜੀਆਂ ਆਪਾਂ ਮਰਜ਼ੀ ਲੈ ਸਕਦੇ ਹਾਂ ਆ ਕੇ।
ਹਾਂਜੀ,
ਇੱਧਰ ਇਹਨਾਂ ਨੇ ਰੱਖੇ ਹੋਏ ਨੇ ਜੀ ਮਤਲਬ ਕਿ ਗੱਦਿਆਂ ਦੇ ਕਵਰ, ਬੈੱਡ ਦੇ ਗੱਦਿਆਂ ਦੇ ਕਵਰ ਵੀ ਨੇ ਜੀ, ਗਦੈਲਿਆਂ ਦੇ ਕਵਰ ਨੇ, ਮੰਜਿਆਂ ਦੇ ਕਵਰ ਵੀ ਹੈਗੇ ਨੇ ਜੀ, ਟਾਵਲ ਵੀ ਆ ਤੇ ਬੈੱਡ ਸ਼ੀਟਾਂ ਵੀ ਹੈਗੀਆਂ ਤੇ ਹਰ ਇੱਕ ਚੀਜ਼ ਉਪਲਬਧ ਹੈ।
ਗੱਦੇ ਬੱਚਿਆਂ ਦੀ
ਤੁਸੀਂ ਕੋਈ ਵੀ ਆ ਕੇ ਲੈ ਸਕਦੇ ਹੋ ਤੇ ਇਸ ਦੁਕਾਨ ਦੇ ਉੱਤੇ ਆ ਕੇ ਜ਼ਰੂਰ ਵਿਜ਼ਿਟ ਕਰਿਓ। ਇੱਧਰ ਨੇ ਜੀ ਆਹ ਬੈੱਡ ਸ਼ੀਟਾਂ ਤੇ ਗੱਦਿਆਂ ਦੇ ਕਵਰ ਤੇ ਟਾਵਲ ਨੇ ਜੀ ਤੇ ਲੋਰਾਂ ਵਗੈਰਾ ਜੀ ਸਾਰੀਆਂ। ਇੱਧਰ ਬੱਚਿਆਂ ਦੇ ਵੀ ਨੇ ਜੀ, ਵੱਡਿਆਂ ਦੀਆਂ ਵੀ ਲੋਰਾਂ ਮਿਲਦੀਆਂ ਨੇ, ਟੀ-ਸ਼ਰਟਾਂ ਨੇ ਜੀ ਤੇ ਪਰਦੇ ਵੀ ਮਿਲਦੇ ਨੇ ਜੀ ਇੱਥੋਂ ਤੇ ਬਨੈਣਾਂ ਵਗੈਰਾ ਤੇ ਬਾਕੀ ਪੈਂਟਾਂ ਸ਼ਰਟਾਂ ਤੇ ਬਾਕੀ ਜੀ ਇੱਧਰ ਜਰਾਬਾਂ ਵਗੈਰਾ, ਕੈਪ ਤੇ ਰੈਡੀਮੇਡ ਸਮਾਨ ਇਹ ਸਾਰਾ ਮਿਲਦਾ ਹੀ ਆ।
ਹੋਰ ਜੀ ਕਾਟਨ ਦੇ ਦੁਪੱਟੇ ਵੀ ਮਿਲਦੇ ਨੇ ਜੀ ਇੱਥੇ, ਤੇ ਇਸ ਤਰ੍ਹਾਂ ਦੇ ਕੁੜਤੇ ਪਜਾਮੇ ਵੀ ਹੈਗੇ ਆ ਆਸ਼ਾ ਕੰਪਨੀ ਦੇ ਵਿੱਚ, ਤੇ ਸਾਰੇ ਵਧੀਆ ਕੁਆਲਿਟੀ ਦੇ ਨੇ ਜੀ ਇਹ ਕੁੜਤੇ ਪਜਾਮੇ ਵੀ। ਇਧਰਲੀ ਸਾਈਡ ਹੈ ਜੀ ਮਤਲਬ ਆਪਣੇ ਕੋਲ ਲੀਜੀ ਵੀ ਜੀ ਦੇ ਸੂਟ ਵੀ, ਕੁੜਤੇ ਪਜਾਮੇ ਸਾਰੇ ਨੇ। ਇਧਰ ਹੈ ਜੀ ਗੀਜਾ ਕਾਟਨ ਦੇ ਕੁੜਤੇ ਪਜਾਮੇ ਨੇ ਜੀ, ਇਹ ਸਾਰੇ ਗੀਜਾ ਕਾਟਨ ਦੇ। ਕਲਰ ਵੀ ਇਹਦੇ ਵਿੱਚ ਕਾਫੀ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ ਇਹਨਾਂ ਕੋਲ ਡਬਲ ਬੈੱਡ ਦੇ ਕੰਬਲ ਵੀ ਮਿਲਦੇ ਨੇ ਜੀ, ਸਿੰਗਲ ਕੰਬਲ ਵੀ ਸ਼ਨੀਲ ਦੇ, ਤੇ ਸ਼ਨੀਲ ਦੀਆਂ ਬੈੱਡ ਸ਼ੀਟਾਂ ਵੀ ਮਿਲਦੀਆਂ ਨੇ ਜੀ। ਜਿਹੜੀ ਮਰਜ਼ੀ ਚੀਜ਼ ਲੈ ਸਕਦੇ ਹਾਂ ਜੀ ਆਪਾਂ, ਇਹਨਾਂ ਕੋਲੇ ਹਰੇਕ ਚੀਜ਼ ਉਪਲਬਧ ਹੈ। ਪਿੱਲੋ ਵੀ ਮਿਲਦੇ ਜਿੰਨੇ ਜੀ ਇਹਨਾਂ ਕੋਲੇ, ਪਿੱਲੋ ਵੀ ਦਿਖਾ ਦਿਓ, ਸਪੰਜ ਵਾਲੇ ਪਿੱਲੋ ਵੀ ਹੈਗੇ ਨੇ ਜੀ। ਸਾਡੇ ਚੈਨਲ ਨੂੰ ਸ- ਵੱਧ ਤੋਂ ਵੱਧ ਜੀ ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਹੁਣ ਅੱਜ ਅਸੀਂ ਤੁਹਾਨੂੰ ਇਸ ਸ਼ਾਪ ਦੇ ਉੱਤੇ ਸਾਰਾ ਕੱਪੜਾ ਦਿਖਾਤਾ ਜੀ। ਤੁਸੀਂ ਆ ਕੇ ਜ਼ਰੂਰ ਇੱਥੇ ਵਿਜ਼ਿਟ ਕਰਿਓ, ਆ ਕੇ ਜ਼ਰੂਰ ਲੈ ਕੇ ਜਾਇਓ। ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਤੇ ਸੂਟ ਮਿਲਦੇ ਨੇ ਇੱਥੋਂ। ਸਾਡੇ ਸੂਟ ਜੀ ਸਾਰੇ ਇਸੇ ਦੁਕਾਨ ਤੋਂ ਹੀ ਜਾਂਦੇ ਨੇ।